ਪਉੜੀ ਤੀਜੀ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀਅ ਲੈ ਫਿਰ ਦੇਹ। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਦਾ ਦੇ ਲੈਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇਪਰਵਾਹੋ। ਪਹਿਲੀਆਂ ਦੋ ਪੌੜੀਆਂ ਵਿੱਚ ਹੁਕਮ ਦੀ ਮਹਿਮਾ ਕੀਤੀ ਗਈ। ਪਹਿਲੀ ਪੌੜੀ 'ਚ ਦੱਸਿਆ ਗਿਆ ਕਿ ਜੇ ਅਸੀਂ ਸਚਿਆਰ ਬਣਨਾ ਚਾਹੁੰਦੇ ਹਾਂ ਤਾਂ ਸਾਨੂੰ ਹੁਕਮ 'ਚ ਰਹਿਣਾ ਆਉਣਾ ਚਾਹੀਦਾ ਹੈ। ਤੇ ਹੁਕਮ ਹੈ ਕੀ? ਜਿਸ ਹੁਕਮ ਦੇ ਨਾਲ ਸਭ ਕੁਝ ਹੋ ਰਿਹਾ ਹੈ, ਉਸ ਹੁਕਮੀ ਬਾਰੇ ਸ਼ਬਦਾਂ ਵਿੱਚ ਕੁਝ ਕਹਿ ਸਕਣਾ ਅਸੰਭਵ ਹੈ, ਇਹ ਦੂਸਰੀ ਪੌੜੀ ਦੇ ਵਿੱਚ ਦੱਸਿਆ ਗਿਆ। ਹੁਣ ਤੀਸਰੀ ਪੌੜੀ 'ਚ ਪਹਿਲੀ ਤੁਕ ਆਉਂਦੀ ਹੈ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਮਤਲਬ ਜਿਸ ਨੂੰ ਉਸ ਪ੍ਰਭੂ ਨੇ, ਉਸ ਪਰਮਾਤਮਾ ਨੇ ਜਿੰਨਾ ਬਲ ਬਖਸ਼ਿਆ ਹੈ, ਜਿੰਨਾ ਜ਼ੋਰ ਬਖਸ਼ਿਆ ਹੈ, ਉਹ ਉਸ ਪ੍ਰਭੂ ਦੇ ਓਨੇ ਹੀ ਗੁਣ ਗਾਉਂਦਾ ਹੈ। ਅਗਲੀ ਤੁਕ ਆਉਂਦੀ ਹੈ, ਗਾਵੇ ਕੋ ਦਾਤ ਜਾਣੈ ਨੀਸਾਣ। ਕੋਈ ਉਸ ਦਾਤਾਂ ਦੀਆਂ ਦਾਤਾਂ ਨੂੰ ਉਸ ਦੀ ਵਡਿਆਈ ਦੀ ਨਿਸ਼ਾਨੀ ਮੰਨ ਕੇ ਉਹਦੇ ਗੁਣ ਗਾਉਂਦਾ ਹੈ। ਮਤਲਬ ਕਿ ਜਿਹੜੀਆਂ ਦਾਤਾਂ ਸਾਨੂੰ ਪਰਮਾਤਮਾ ਦਿੰਦਾ ਹੈ, ਉਹਨੂੰ ਦੇਖ ਕੇ ਜੋ ਉਸ ਦੀ ਵਡਿਆਈ ਗਾਉਂਦਾ ਹੈ, ਉਸ ਨੂੰ ਕਿਹਾ ਗਿਆ ਹੈ ਗਾਵੇ ਕੋ ਦਾਤ ਜਾਣੈ ਨੀਸਾਣ। ਫਿਰ ਆਉਂਦਾ ਹੈ ਗਾਵੇ ਕੋ ਗੁਣ ਵਡਿਆਈਆਂ ਚਾਰ। ਮਤਲਬ ਕੋਈ ਉਸ ਦੀਆਂ ਵਡਿਆਈਆਂ ਅਤੇ ਸੁੰਦਰਤਾ ਦੀ ਮਹਿਮਾ ਕਰ ਰਿਹਾ ਹੈ। ਫਿਰ ਆਉਂਦਾ ਹੈ ਗਾਵੇ ਕੋ ਵਿਦਿਆ ਵਿਖਮ ਵਿਚਾਰ। ਕੋਈ ਵਿੱਦਿਆ ਅਤੇ ਡੂੰਘੇ ਵਿਚਾਰ ਦੁਆਰਾ ਉਸ ਪ੍ਰਭੂ ਦਾ ਜਸ ਗਾ ਰਿਹਾ ਹੈ, ਉਸ ਦਾ ਗੁਣਗਾਨ ਕਰ ਰਿਹਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ। ਸਾਜ ਦਾ ਮਤਲਬ ਬਣਾਉਣਾ, ਖੇਹ ਕਰ ਦੇਣਾ ਮਤਲਬ ਕਿ ਬਰਬਾਦ ਕਰ ਦੇਣਾ। ਮਤਲਬ ਕਿ ਕੋਈ ਕਹਿੰਦਾ ਹੈ ਕਿ ਉਹ ਪਰਮਾਤਮਾ ਸਰੀਰ ਬਣਾਉਂਦਾ ਹੈ ਅਤੇ ਫਿਰ ਸਰੀਰਾਂ ਨੂੰ ਭਸਮ ਕਰ ਦਿੰਦਾ ਹੈ। ਗਾਵੈ ਕੋ ਜੀਅ ਲੈ ਫਿਰ ਦੇਹ। ਇਸ ਦਾ ਮਤਲਬ ਹੈ ਕਿ ਕੋਈ ਉਸ ਨੂੰ ਜਾਨ ਲੈਣ ਵਾਲਾ ਅਤੇ ਉਸੇ ਜਾਨ ਨੂੰ ਫਿਰ ਦੇਣ ਵਾਲਾ ਕਹਿ ਰਿਹਾ ਹੈ ਕਿ ਉਹੀ ਮਨੁੱਖ ਨੂੰ ਜਾਨ ਦਿੰਦਾ ਹੈ ਤੇ ਉਹੀ ਮਨੁੱਖ ਦੀ ਜਾਨ ਲੈਂਦਾ ਹੈ। ਅਗਲੀ ਤੁਕ, ਗਾਵੈ ਕੋ ਜਾਪੈ ਦਿਸੈ ਦੂਰ। ਕੋਈ ਇਹ ਗਾ ਰਿਹਾ ਹੈ ਕਿ ਉਹ ਪਰਮਾਤਮਾ ਜਾਪਦਾ ਤਾਂ ਨੇੜੇ ਹੈ, ਪਰ ਹੈ ਬਹੁਤ ਦੂਰ।
ਗਾਵੈ ਕੋ ਵੇਖੈ ਹਾਦਰਾ ਹਦੂਰ। ਕੋਈ ਇਹ ਕਹਿ ਕੇ ਉਹਦੀ ਸਿਫਤ ਕਰ ਰਿਹਾ ਹੈ ਕਿ ਉਹ ਪ੍ਰਭੂ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ ਹੋ ਕੇ ਸਭ ਨੂੰ ਦੇਖ ਰਿਹਾ ਹੈ। ਹਾਜ਼ਰਾ ਹਜ਼ੂਰ ਮਤਲਬ ਕਿ ਉਹ ਸਰਬ ਵਿਆਪੀ ਹੈ, ਸਾਰੇ ਪਾਸੇ ਮੌਜੂਦ ਹੈ ਤੇ ਉਹ ਸਾਡੀ ਰਗ ਰਗ ਤੋਂ ਵਾਕਿਫ ਹੈ, ਸਾਡੀ ਹਰ ਹਰਕਤ ਨੂੰ ਦੇਖ ਰਿਹਾ ਹੈ। ਅਗਲੀ ਤੁਕ ਆਉਂਦੀ ਹੈ, ਕਥਨਾ ਕਥੀ ਨ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਮਤਲਬ ਕਿ ਕਰੋੜਾਂ ਅਰਬਾਂ ਵਾਰ ਹੀ ਉਸ ਦਾ ਕਥਨ ਜਾਂ ਵਰਣਨ ਕਰਨ ਦਾ ਯਤਨ ਕੀਤਾ ਗਿਆ ਹੈ, ਉਸ ਬਾਰੇ ਗੱਲਾਂ ਕਰਨ ਦਾ ਯਤਨ ਕੀਤਾ ਗਿਆ ਹੈ, ਕੋਸ਼ਿਸ਼ ਕੀਤੀ ਗਈ ਹੈ, ਪਰ ਨਾ ਤਾਂ ਇਹ ਉਹਦੇ ਬਾਰੇ ਕਥਨ ਮੁੱਕਦੇ ਹਨ ਅਤੇ ਨਾ ਹੀ ਉਸ ਕਰਤਾ ਦੀਆਂ ਸਿਫਤਾਂ ਮੁੱਕਦੀਆਂ ਹਨ। ਉਸ ਬਾਰੇ ਕਰੋੜਾਂ ਵਾਰ ਵੀ ਕਹਿ ਕੇ ਉਸ ਦਾ ਕਦੇ ਵੀ ਪੂਰੇ ਤਰੀਕੇ ਨਾਲ ਵਰਣਨ ਨਹੀਂ ਕੀਤਾ ਜਾ ਸਕਦਾ, ਉਸ ਨੂੰ ਡਿਫਾਈਨ ਨਹੀਂ ਕੀਤਾ ਜਾ ਸਕਦਾ। ਫਿਰ ਆਉਂਦਾ ਹੈ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਮਤਲਬ ਕਿ ਉਹ ਦਾਤਾ ਜੁਗਾਂ ਜੁਗਾਂ ਤੋਂ ਦੇਈ ਜਾ ਰਿਹਾ ਹੈ। ਉਸ ਤੋਂ ਲੈਣ ਵਾਲੇ ਲੈਂਦੇ ਲੈਂਦੇ ਥੱਕ ਜਾਂਦੇ ਹਨ, ਪਰ ਉਹ ਦਿੰਦਾ ਦਿੰਦਾ ਨਹੀਂ ਥੱਕਦਾ। ਲੋਕ ਜੁਗਾਂ ਜੁਗਾਂ ਤੋਂ ਖਾਂਦੇ ਚਲੇ ਆ ਰਹੇ ਹਨ, ਪਰ ਉਸ ਦਾਤਾ ਦੀਆਂ ਦਾਤਾਂ ਵਿੱਚ ਕਦੇ ਵੀ ਕਮੀ ਨਹੀਂ ਆਉਂਦੀ। ਫਿਰ ਅੰਤਲੀ ਤੁਕ ਪੌੜੀ ਤੀਜੀ ਦੀ ਆਉਂਦੀ ਹੈ, ਹੁਕਮੀ ਹੁਕਮ ਚਲਾਏ ਰਾਹ, ਨਾਨਕ ਵਿਗਸੈ ਵੇਪਰਵਾਹ। ਮਤਲਬ ਕਿ ਉਹ ਹੁਕਮੀ ਆਪਣੇ ਹੁਕਮ ਦੁਆਰਾ ਸਭ ਕੁਝ ਰਾਹ ਸਿਰ ਚਲਾ ਰਿਹਾ ਹੈ ਅਤੇ ਉਹ ਖੁਦ ਬੇਪਰਵਾਹ, ਨਿਰਲੇਪ ਅਤੇ ਆਨੰਦ ਮਗਨ ਹੈ। ਸਭ ਕੁਝ ਚਲਾਉਂਦਿਆਂ ਹੋਇਆਂ ਵੀ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਬੇਪਰਵਾਹ ਹੈ ਤੇ ਸਾਰੀਆਂ ਹੀ ਚੀਜ਼ਾਂ ਉਸ ਦੀ ਮਰਜ਼ੀ ਨਾਲ ਹੋ ਰਹੀਆਂ ਨੇ, ਉਸ ਦੇ ਹੁਕਮ ਵਿੱਚ ਹੋ ਰਹੀਆਂ ਨੇ, ਪਰ ਇਹ ਸਾਰੀ ਗੇਮ ਉਹ ਸਿਰਜ ਕੇ ਖੁਦ ਇਸ ਸ੍ਰਿਸ਼ਟੀ ਤੋਂ, ਇਸ ਹੋਂਦ ਤੋਂ ਨਿਰਲੇਪ ਹੈ ਅਤੇ ਆਪਣੇ ਆਨੰਦ ਮਗਨ ਵਿੱਚ ਬੈਠਾ ਹੋਇਆ ਹੈ।